ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਡਿਜ਼ਾਰਡਿਨਸ ਦੀ ਰਿਪੋਰਟ ਨੇ ਜਤਾਈ ਸਰਕਾਰ ਤੇ ਸ਼ੰਕਾ, ਕਿਹਾ Immigration ਘਟਾਉਣ ਦੇ ਕੁਝ ਟੀਚਿਆਂ ਤੋਂ ਖੁੰਝ ਸਕਦੀ ਹੈ ਕੈਨੇਡੀਅਨ ਸਰਕਾਰ। ਯਾਤਰੀਆਂ ਨੂੰ $2000 ਦਾ ਭੁਗਤਾਨ ਕਰਨ ਦੇ ਹੁਕਮ Air Canada ਨੂੰ ਹੁਕਮ ਕੀਤੇ ਗਏ ਸਨ ਜਾਰੀ। ਬਰਫੀਲੇ ਤੂਫਾਨ ਕਾਰਨ ਸਕੂਲ ਹੋਏ ਬੰਦ, ਉਡਾਨਾਂ ਹੋਈਆਂ ਰੱਦ, ਆਵਾਜਾਈ 'ਚ ਹੋ ਰਹੀ ਹੈ ਦੇਰੀ। ਲਿਬਰਲ ਪਾਰਟੀ ਨੇ ਫ੍ਰੈਂਚ ਲੀਡਰਸ਼ਿਪ ਡਿਬੇਟ ਲਈ ਰੂਬੀ ਢੱਲਾ ਦੀ ਦੁਭਾਸ਼ੀਏ ਦੀ ਮੰਗ ਕੀਤੀ ਰੱਦ। ਰੂਬੀ ਢੱਲਾ ਨੇ ਕਿਹਾ ਫ੍ਰੈਂਚ ਸਿੱਖਣ ਲਈ ਸੰਕਲਪਬੱਧ। ਹੁਣ ਖਬਰਾਂ ਵਿਸਥਾਰ ਦੇ ਨਾਲ। ਡਿਜ਼ਾਰਡਿਨਸ ਦੀ ਰਿਪੋਰਟ ਸਾਹਮਣੇ ਆਈ ਹੈ ਤੇ ਡਿਜ਼ਾਰਡਿਨਸ ਦਾ ਕਹਿਣਾ ਹੈ ਕਿ ਕੈਨੇਡਾ Immigration ਘਟਾਉਣ ਦੇ ਕੁਝ ਟੀਚਿਆਂ ਤੋਂ ਖੁੰਝ ਸਕਦਾ ਹੈ। ਇਹ ਖਦਸ਼ੇ ਜਤਾਏ ਜਾ ਰਹੇ ਨੇ ਕਿ ਕੈਨੇਡਾ ਨੇ Immigration ਘਟਾਉਣ ਦੇ ਜਿਹੜੇ ਟੀਚੇ ਮਿੱਥੇ ਨੇ, ਉਹਨਾਂ ਟੀਚਿਆਂ ਨੂੰ ਕੈਨੇਡਾ ਪਾਰ ਨਹੀਂ ਕਰ ਸਕਦਾ, ਬਲਕਿ ਉਹਨਾਂ ਟੀਚਿਆਂ ਤੋਂ ਪਿੱਛੇ ਹੀ ਰਹਿ ਜਾਵੇਗਾ। ਇਸ ਦੇ ਅਨੇਕਾਂ ਕਾਰਨ ਦੱਸੇ ਗਏ ਨੇ। ਡਿਜ਼ਾਰਡਿਨਸ ਦੀ ਇੱਕ ਨਵੀਂ ਰਿਪੋਰਟ ਸੁਝਾਅ ਦਿੰਦੀ ਹੈ ਕਿ ਜਦ ਕਿ ਕੈਨੇਡੀਅਨ ਸਰਕਾਰ ਦੀ ਆਬਾਦੀ ਵਾਧੇ ਨੂੰ ਹੌਲੀ ਕਰਨ ਦੀ ਯੋਜਨਾ ਕੰਮ ਕਰਨਾ ਸ਼ੁਰੂ ਕਰ ਰਹੀ ਹੈ, ਇਹ ਇਸ ਸਾਲ ਆਪਣਾ ਟੀਚਾ ਪ੍ਰਾਪਤ ਨਹੀਂ ਕਰ ਸਕੇਗੀ। ਵੀਰਵਾਰ ਨੂੰ ਜਾਰੀ ਕੀਤੀ ਗਈ ਰਿਪੋਰਟ 'ਚ ਕਿਹਾ ਗਿਆ ਹੈ ਕਿ ਜਦੋਂ ਤੋਂ Immigration ਟੀਚਿਆਂ ਨੂੰ ਸੋਧਿਆ ਗਿਆ ਹੈ, ਇਸ ਗੱਲ ਦੇ ਸੰਕੇਤ ਮਿਲੇ ਨੇ ਕਿ ਨਵੇਂ ਗੈਰ ਸਥਾਈ ਨਿਵਾਸੀਆਂ ਦੀ ਆਮਦ ਘਟੀ ਹੈ ਤੇ ਮੁੱਖ ਹਿੱਸਿਆਂ 'ਚ ਆਬਾਦੀ ਦੇ ਵਿੱਚ ਵਾਧਾ ਘਟਿਆ ਹੈ, ਜਿਸ 'ਚ ਨਵੇਂ ਪ੍ਰਵਾਸੀਆਂ 'ਚ ਸਭ ਤੋਂ ਤੇਜ਼ੀ ਨਾਲ ਗਿਰਾਵਟ ਵੇਖਣ ਨੂੰ ਮਿਲ ਰਹੀ ਹੈ। ਸਟੈਟਿਸਟਿਕਸ ਕੈਨੇਡਾ ਦੇ ਲੇਬਰ ਫੋਰਸ ਸਰਵੇਖਣ ਦੇ ਅੰਕੜਿਆਂ ਦੀ ਵਰਤੋਂ ਕਰਦੇ ਹੋਏ ਡਿਜ਼ਾਰਡਿਨਸ ਨੇ ਆਰਥਿਕ ਵਿਸ਼ਲੇਸ਼ਕ ਐਲਜੇ ਵੈਲੈਂਸੀਆ ਅਤੇ ਡਿਪਟੀ ਚੀਫ ਇਕਨੋਮਿਸਟ ਰੈਂਡਲ ਬਾਰਟਲੇਟ ਤੇ ਪਾਇਆ ਕਿ ਸਟੈਟਿਸਟਿਕਸ ਕੈਨੇਡਾ ਦੇ ਲੇਬਰ ਫੋਰਸ ਸਰਵੇਖਣ ਦੇ ਅੰਕੜਿਆਂ ਦੀ ਵਰਤੋਂ ਕਰਦਿਆਂ ਹੋਇਆਂ ਡਿਜ਼ਾਰਡਿਨਸ ਦੇ ਆਰਥਿਕ ਵਿਸ਼ਲੇਸ਼ਕ ਐਲਜੇ ਵੈਲੈਂਸੀਆ ਅਤੇ ਡਿਪਟੀ ਚੀਫ ਇਕਨੋਮਿਸਟ ਰੈਂਡਲ ਬਾਰਟਲੇਟ ਨੇ ਪਾਇਆ ਕਿ ਜਦਕਿ ਸਾਲ ਦਰ ਸਾਲ ਆਬਾਦੀ ਵਾਧਾ ਉੱਚਾ ਰਹਿੰਦਾ ਹੈ, ਮਹੀਨਾ ਦਰ ਮਹੀਨਾ ਵਿਕਾਸ 2024 ਦੇ ਸਿਖਰ ਤੋਂ ਕਾਫੀ ਹੌਲੀ ਹੋ ਗਿਆ ਹੈ। ਰਿਪੋਰਟ ਦੇ ਅਨੁਸਾਰ ਦੇਸ਼ 'ਚ ਆਉਣ ਵਾਲੇ ਗੈਰ ਸਥਾਈ ਨਿਵਾਸੀਆਂ ਦੀ ਮੌਜੂਦਾ ਗਿਣਤੀ ਆਟਵਾ ਨੂੰ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਆਮ ਆਬਾਦੀ ਦੇ 5% ਤੋਂ ਘੱਟ ਕਰਨ ਦੇ ਆਪਣੇ ਟੀਚੇ ਨੂੰ ਪੂਰਾ ਕਰਨ ਦੀ ਆਗਿਆ ਨਹੀਂ ਦੇਵੇਗੀ। ਰਿਪੋਰਟ ਦੇ ਲੇਖਕ ਨੇ ਕਿਹਾ ਕਿ ਸਾਡੀ ਆਬਾਦੀ ਦਾ ਅਨੁਮਾਨ ਜ਼ਿਆਦਾਤਰ ਬਦਲਿਆ ਨਹੀਂ ਹੈ। ਸਰਕਾਰ ਨੂੰ ਹਜੇ ਵੀ ਆਉਣ ਵਾਲੇ ਨਵੇਂ ਲੋਕਾਂ ਦੀ ਲਹਿਰ ਨੂੰ ਰੋਕਣ ਦੀ ਲੋੜ ਹੈ ਅਤੇ ਆਪਣੇ ਆਬਾਦੀ ਟੀਚਿਆਂ ਨੂੰ ਪ੍ਰਾਪਤ ਕਰਨ ਲਈ ਹੋਰ ਗੈਰ ਸਥਾਈ ਨਿਵਾਸੀਆਂ ਨੂੰ ਦੇਸ਼ ਛੱਡਦੇ ਵੇਖਣ ਦੀ ਲੋੜ ਹੈ। ਅਕਤੂਬਰ 2024 ਵਿੱਚ ਸੰਘੀ ਸਰਕਾਰ ਨੇ ਆਬਾਦੀ ਵਾਧੇ ਨੂੰ ਰੋਕਣ ਦੇ ਉਦੇਸ਼ ਨਾਲ Immigration ਟੀਚਿਆਂ 'ਚ ਬਦਲਾਅ ਦੇ ਹਿੱਸੇ ਵਜੋਂ ਦੇਸ਼ 'ਚ ਨਵੇਂ ਸਥਾਈ ਨਿਵਾਸੀਆਂ ਦੀ ਗਿਣਤੀ ਘਟਾਉਣ ਦੀਆਂ ਯੋਜਨਾਵਾਂ ਤਿਆਰ ਕੀਤੀਆਂ। ਬਦਲਾਵਾਂ ਦੇ ਵਿੱਚ ਅਸਥਾਈ ਨਿਵਾਸੀਆਂ ਲਈ ਨਵੇਂ ਪੱਧਰ ਵੀ ਸ਼ਾਮਿਲ ਨੇ, ਜਿਨ੍ਹਾਂ 'ਚ 2025 ਤੱਕ 4,45,901 ਅਸਥਾਈ ਨਿਵਾਸੀਆਂ ਦਾ ਸਵਾਗਤ ਕਰਨ ਦੀ ਯੋਜਨਾ ਹੈ। ਫਿਰ ਇਸ ਨੂੰ 2026 'ਚ ਘਟਾ ਕੇ 4,45,662 ਕਰ ਦਿੱਤਾ ਜਾਵੇਗਾ। ਡੇਜ਼ਾਰਡਿਨਸ ਦਾ ਅੰਦਾਜ਼ਾ ਹੈ ਕਿ 2024 ਦੀ ਆਖਰੀ ਤਿਮਾਹੀ 'ਚ ਨਵੇਂ ਗੈਰ ਸਥਾਈ ਨਿਵਾਸੀ ਪਰਮਿਟ ਧਾਰਕਾਂ ਵਿੱਚ ਸਾਲ ਦਰ ਸਾਲ 25% ਦੀ ਗਿਰਾਵਟ ਆਈ ਹੈ, ਪਰ ਕੁੱਲ ਗਿਣਤੀ ਲਗਭਗ 40,000 ਵੱਧ ਗਈ ਹੈ, ਜੋ ਕਿ ਇਸ ਦੀ ਜਾਂ ਸੰਘੀ ਸਰਕਾਰ ਦੀ ਪਹਿਲਾਂ ਦੀ ਭਵਿੱਖਬਾਣੀ ਨਾਲੋਂ ਲਗਭਗ 1 ਲੱਖ ਵੱਧ ਹੈ। ਰਿਪੋਰਟ ਕਹਿੰਦੀ ਹੈ ਕਿ ਸਾਡੀ ਅਪਡੇਟ ਕੀਤੀ ਆਬਾਦੀ ਅਤੇ ਸ਼ੁੱਧ ਗੈਰ ਸਥਾਈ ਨਿਵਾਸੀ ਭਵਿੱਖਬਾਣੀ ਸੁਝਾਅ ਦਿੰਦੀ ਹੈ ਕਿ 2024 ਦੇ ਅੰਤ ਤੱਕ ਗੈਰ ਸਥਾਈ ਨਿਵਾਸੀ ਆਬਾਦੀ ਦਾ ਲਗਭਗ 7.5% ਹੋਣਗੇ। ਗੈਰ ਸਥਾਈ ਨਿਵਾਸੀਆਂ ਲਈ ਡੇਜ਼ਾਰਡਿਨਸ ਦਾ ਦ੍ਰਿਸ਼ਟੀਕੋਣ ਅਤੇ ਸਥਾਈ ਨਿਵਾਸੀ ਦਾਖਲਿਆਂ ਲਈ ਸੰਘੀ ਸਰਕਾਰ ਦਾ ਟੀਚਾ ਸੁਝਾਅ ਦਿੰਦਾ ਹੈ ਕਿ ਕੈਨੇਡਾ 'ਚ ਆਬਾਦੀ ਵਾਧਾ ਕਾਫੀ ਹੌਲੀ ਹੋਣਾ ਚਾਹੀਦਾ ਹੈ। ਹਾਲਾਂਕਿ ਕੰਪਨੀ ਦਾ ਕਹਿਣਾ ਹੈ ਕਿ ਇਹ ਹਜੇ ਵੀ ਸ਼ੰਕਾਵਾਦੀ ਹੈ ਕਿ ਕੈਨੇਡਾ ਨਵੇਂ ਆਉਣ ਵਾਲਿਆਂ ਲਈ ਆਪਣੇ ਦਾਖਲੇ ਦੇ ਟੀਚਿਆਂ ਤੱਕ ਪਹੁੰਚ ਜਾਵੇਗਾ। ਇਹ ਵੀ ਕਹਿੰਦਾ ਹੈ ਕਿ ਸਥਾਈ ਨਿਵਾਸੀ ਦਾਖਲਿਆਂ 'ਚ ਹਜੇ ਤੱਕ ਕਮੀ ਨਹੀਂ ਆਈ ਹੈ। ਹਜੇ ਇਹ ਦੇਖਣਾ ਬਾਕੀ ਹੈ ਕਿ ਬਾਹਰੀ ਦਬਾਅ ਸਰਕਾਰ ਦੇ ਟੀਚਿਆਂ ਨੂੰ ਕਿਵੇਂ ਬਦਲ ਸਕਦਾ ਹੈ। ਡਿਜ਼ਾਰਡਿਨਸ ਨੇ ਨੋਟ ਕੀਤਾ ਹੈ ਕਿ ਕਾਰਪੋਰੇਟ ਕੈਨੇਡਾ ਨੇ ਮਜ਼ਦੂਰਾਂ ਦੀ ਘਾਟ ਬਾਰੇ ਚਿੰਤਾਵਾਂ ਪ੍ਰਗਟ ਕੀਤੀਆਂ ਨੇ। ਰਿਪੋਰਟ ਸੁਝਾਅ ਦਿੰਦੀ ਹੈ ਕਿ ਇਹ ਕਾਰਪੋਰੇਟ ਸੰਗਠਨ ਆਟਵਾ ਤੇ ਆਪਣੀਆਂ ਕੁਝ ਨੀਤੀਆਂ ਨੂੰ ਮੱਧਮ ਕਰਨ ਲਈ ਦਬਾਅ ਪਾ ਸਕਦੇ ਨੇ। ਕੁਝ ਹੱਦ ਤੱਕ ਕੁਝ ਉਦਯੋਗਾਂ 'ਚ ਉੱਚ ਨੌਕਰੀਆਂ ਦੀਆਂ ਅਸਾਮੀਆਂ ਕਰਕੇ ਅਜਿਹਾ ਹੋ ਸਕਦਾ ਹੈ। ਰਿਪੋਰਟ ਦੇ ਲੇਖਕ ਲਿਖਦੇ ਨੇ ਕਿ ਇਸ ਤੋਂ ਇਲਾਵਾ ਸੰਘੀ ਸਰਕਾਰ ਨੂੰ ਪਿਛਲੇ ਸਮੇਂ 'ਚ ਕੁਝ ਨੀਤੀਗਤ ਉਦੇਸ਼ਾਂ ਨੂੰ ਪੂਰਾ ਕਰਨ ਲਈ ਸੰਘਰਸ਼ ਕਰਨਾ ਪਿਆ ਹੈ ਅਤੇ ਇਸ ਤਰ੍ਹਾਂ ਦੇ ਮਹੱਤਵਪੂਰਨ ਨੀਤੀਗਤ ਬਦਲਾਅ ਨੂੰ ਲਾਗੂ ਕਰਨ ਨਾਲ ਜੁੜੀਆਂ ਪ੍ਰਸ਼ਾਸਕੀ ਚੁਣੌਤੀਆਂ ਦੇ ਮੱਦੇਨਜ਼ਰ ਇਸ ਦੇ ਨਵੇਂ Immigration ਟੀਚਿਆਂ ਨੂੰ ਪੂਰਾ ਕਰਨ ਦੀ ਸੰਭਾਵਨਾ ਖਾਸ ਤੌਰ ਤੇ ਡਰਾਵਨੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਲਗਾਏ ਗਏ ਟੈਰਿਫਾਂ ਦਾ ਕੈਨੇਡਾ ਦੀ ਆਪਣੇ ਟੀਚਿਆਂ ਨੂੰ ਪੂਰਾ ਕਰਨ ਦੀ ਯੋਗਤਾ ਤੇ ਵੀ ਪ੍ਰਭਾਵ ਪੈ ਸਕਦਾ ਹੈ। ਵਿੱਤੀ ਸੰਸਥਾ ਚੇਤਾਵਨੀ ਦਿੰਦੀ ਹੈ ਕਿ ਜੇਕਰ ਟੈਰਿਫ ਲਾਗੂ ਹੁੰਦੇ ਨੇ ਤਾਂ ਦੇਸ਼ ਮੰਦੀ ਵਿੱਚ ਫਸ ਸਕਦਾ ਹੈ ਅਤੇ ਨਾਲ ਹੀ ਅਸਥਾਈ ਮਜ਼ਦੂਰਾਂ ਦੀ ਮੰਗ ਕਾਫੀ ਹੌਲੀ ਹੋ ਸਕਦੀ ਹੈ। ਹਾਲਾਂਕਿ ਇਹ ਆਰਥਿਕਤਾ ਲਈ ਇੱਕ ਅਣਚਾਹੇ ਨਤੀਜੇ ਦਾ ਅਣਚਾਹਾ ਨਤੀਜਾ ਹੈ। ਰਿਪੋਰਟ ਕਹਿੰਦੀ ਹੈ ਕਿ ਇਹ ਸੰਘੀ ਸਰਕਾਰ ਨੂੰ ਆਪਣੇ ਟੀਚਿਆਂ ਨੂੰ ਹੋਰ ਤੇਜ਼ੀ ਨਾਲ ਪੂਰਾ ਕਰਨ 'ਚ ਮਦਦ ਕਰ ਸਕਦੀ ਹੈ। Air Canada ਨੂੰ ਇੱਕ ਯਾਤਰੀ ਨੂੰ ਦੇਰੀ ਨਾਲ ਸਮਾਨ ਪਹੁੰਚਾਉਣ ਲਈ $2000 ਦਾ ਭੁਗਤਾਨ ਕਰਨ ਦਾ ਹੁਕਮ ਦਿੱਤਾ ਗਿਆ ਸੀ। ਇਸ ਦੀ ਬਜਾਏ ਉਸ ਨੂੰ ਅਦਾਲਤ ਦੇ ਵਿੱਚ ਲੈ ਕੇ ਜਾ ਰਹੇ ਨੇ। ਭਾਵ Air Canada ਯਾਤਰੀ ਨੂੰ ਭੁਗਤਾਨ ਨਹੀਂ ਕਰ ਰਿਹਾ, ਬਲਕਿ ਉਸ ਨੂੰ ਅਦਾਲਤ ਦੇ ਵਿੱਚ ਲੈ ਕੇ ਜਾ ਰਿਹਾ ਹੈ। ਏਅਰਲਾਈਨ ਨੇ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਕਿਹਾ ਹੈ ਕਿ ਸੰਘੀ ਆਵਾਜਾਈ ਰੈਗੂਲੇਟਰ ਨੇ ਨਿਯਮਾਂ ਦੀ ਗਲਤ ਵਿਆਖਿਆ ਕੀਤੀ ਹੈ। 2022 ਵਿੱਚ ਟੋਰਾਂਟੋ ਤੋਂ ਵੈਨਕੂਵਰ ਜਾਣ ਵਾਲੀ ਉਡਾਨ ਤੋਂ ਬਾਅਦ ਜਦੋਂ ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਨੇ Air Canada ਨੂੰ ਦੇਰੀ ਨਾਲ ਆਉਣ ਵਾਲੇ ਸਮਾਨ ਲਈ $2079 ਦਾ ਭੁਗਤਾਨ ਕਰਨ ਦਾ ਹੁਕਮ ਦਿੱਤਾ ਤਾਂ ਆਲਾ ਟਰਨੋਸ ਬਹੁਤ ਖੁਸ਼ ਹੋਏ।
ਟਨੋਸ ਨੇ ਕਿਹਾ ਹੈ ਕਿ ਮੈਨੂੰ ਲੱਗਿਆ ਕਿ ਇਹ ਨਿਰਪੱਖ ਹੈ। ਟਨੋਸ ਨੇ ਸੀਟੀਏ ਦੇ ਫੈਸਲੇ ਲਈ 2 ਸਾਲਾਂ ਤੋਂ ਵੱਧ ਸਮੇਂ ਦਾ ਇੰਤਜ਼ਾਰ ਕੀਤਾ ਸੀ, ਪਰ Air Canada ਤੋਂ ਭੁਗਤਾਨ ਪ੍ਰਾਪਤ ਕਰਨ ਦੀ ਬਜਾਏ ਏਅਰਲਾਈਨ ਨੇ ਉਸ ਨੂੰ ਪਿਛਲੇ ਦਸੰਬਰ ਵਿੱਚ ਕ੍ਰਿਸਮਸ ਦੀ ਸ਼ਾਮ ਨੂੰ ਅਦਾਲਤੀ ਦਸਤਾਵੇਜ਼ ਪ੍ਰਦਾਨ ਕੀਤੇ। Air Canada ਸੀਟੀਏ ਦੇ ਫੈਸਲੇ ਨੂੰ ਉਲਟਾਉਣ ਦੀ ਕੋਸ਼ਿਸ਼ ਵਿੱਚ ਟੈਨੋਸ ਨੂੰ ਸੰਘੀ ਅਦਾਲਤ ਵਿੱਚ ਲੈ ਕੇ ਜਾ ਰਿਹਾ ਹੈ। ਕੈਨੇਡਾ ਦੇ ਟਰਾਂਸਪੋਰਟ ਰੈਗੂਲੇਟਰ ਸੀਟੀਏ ਦਾ ਨਾਮ ਅਦਾਲਤੀ ਕੇਸ 'ਚ ਨਹੀਂ ਹੈ, ਇਸ ਲਈ ਟੈਨੋਸ ਆਪਣੇ ਆਪ ਨੇ। ਉਹਨਾਂ ਆਪਣੇ ਟੋਰਾਂਟੋ 'ਚ ਘਰ ਦੇ ਵਿੱਚ ਸੇਵਾ ਕੀਤੇ ਜਾਣ ਬਾਰੇ ਕਿਹਾ ਹੈ ਕਿ ਇਹ ਹੈਰਾਨ ਕਰਨ ਵਾਲਾ ਸੀ। ਏਅਰਲਾਈਨ ਨੂੰ ਦੇਖ ਕੇ ਨਿਰਾਸ਼ਾ ਹੁੰਦੀ ਹੈ। ਇੰਨੇ ਸਾਲਾਂ 'ਚ ਮੈਂ ਉਹਨਾਂ ਨਾਲ ਜਿੰਨਾ ਪੈਸਾ ਖਰਚ ਕੀਤਾ ਹੈ, ਉਹ $2000 ਦੇ ਦਾਅਵੇ ਦੀ ਅਪੀਲ ਕਰ ਰਹੇ ਨੇ। ਇਹ 2024 'ਚ ਸੀਟੀਏ ਦੇ ਹੁਕਮਰਾਨ ਏਅਰਲਾਈਨਾਂ ਵੱਲੋਂ ਅਦਾਲਤ ਵਿੱਚ ਚੁਣੌਤੀ ਦਿੱਤੀ ਗਈ ਚੌਥੀ ਚੁਣੌਤੀ ਹੈ ਅਤੇ Air Canada ਦੁਆਰਾ ਦਾਇਰ ਕੀਤੀ ਗਈ ਦੂਜੀ ਚੁਣੌਤੀ ਹੈ। ਦੂਜਾ ਮਾਮਲਾ, ਜੋ ਹਜੇ ਵੀ ਅਦਾਲਤਾਂ ਦੇ ਵਿੱਚ ਹੈ, ਉਸ ਵਿੱਚ ਬ੍ਰਿਟਿਸ਼ ਕੋਲੰਬੀਆ ਵਿੱਚ ਯਾਤਰੀ ਐਂਡਰਿਊ ਅਤੇ ਐਨਾ ਰੈਜ਼ਕੋਵਸਕੀ ਸ਼ਾਮਿਲ ਨੇ। ਉਹਨਾਂ ਨੂੰ ਉਡਾਨ ਦੇ ਵਿੱਚ ਦੇਰੀ ਲਈ $2000 ਦਾ ਇਨਾਮ ਦਿੱਤਾ ਗਿਆ ਸੀ, ਜਿਸ ਦਾ Air Canada ਵਿਰੋਧ ਕਰ ਰਿਹਾ ਹੈ। ਐਂਡਰਿਊ ਰੈਜ਼ਕੋਵਸਕੀ ਨੇ ਜੂਨ 2024 ਵਿੱਚ ਸੀਬੀਸੀ ਨਿਊਜ਼ ਨੂੰ ਦੱਸਿਆ ਕਿ ਸਿਸਟਮ ਵਿੱਚ ਕੁਝ ਸੱਚਮੁੱਚ ਗਲਤ ਹੈ। ਜਿਸ ਤਰ੍ਹਾਂ ਨਿਯਮ ਇਸ ਵੇਲੇ ਕੰਮ ਕਰਦੇ ਨੇ, ਸੀਟੀਏ ਅਧਿਕਾਰੀਆਂ ਦੁਆਰਾ ਫੈਸਲੇ ਜਾਰੀ ਕਰਨ ਤੋਂ ਬਾਅਦ ਜੇਕਰ ਯਾਤਰੀ ਜਾਂ ਏਅਰਲਾਈਨਾਂ ਨਤੀਜੇ ਨਾਲ ਅਸਹਿਮਤ ਹੁੰਦੀਆਂ ਨੇ, ਤਾਂ ਉਹ ਫੈਡਰਲ ਕੋਰਟ ਵਿੱਚ ਫੈਸਲੇ ਦਾ ਵਿਰੋਧ ਕਰ ਸਕਦੇ ਨੇ। ਸੀਟੀਏ ਦੇ ਫੈਸਲਿਆਂ ਦਾ ਵਿਰੋਧ ਕਰਨ ਵਾਲੀਆਂ ਏਅਰਲਾਈਨਾਂ ਬਹੁਤ ਘੱਟ ਹੁੰਦੀਆਂ ਨੇ, ਪਰ ਕੁਝ ਪ੍ਰਭਾਵਿਤ ਯਾਤਰੀਆਂ ਅਤੇ ਖਪਤਕਾਰਾਂ ਦੇ ਵਕੀਲਾਂ ਦਾ ਤਰਕ ਹੈ ਕਿ ਸੀਟੀਏ ਸ਼ਿਕਾਇਤ ਪ੍ਰਣਾਲੀ ਨੂੰ ਬਦਲਣ ਦੀ ਜ਼ਰੂਰਤ ਹੈ। ਇਸ ਲਈ ਯਾਤਰੀਆਂ ਨੂੰ ਕਦੇ ਵੀ ਅਦਾਲਤੀ ਲੜਾਈਆਂ ਵਿੱਚ ਘਸੀਟਣ ਬਾਰੇ ਚਿੰਤਾ ਨਹੀਂ ਕਰਨੀ ਪੈਂਦੀ। ਇੱਕ ਰਾਸ਼ਟਰੀ ਖਪਤਕਾਰ ਵਕਾਲਤ ਸਮੂਹ ਪਬਲਿਕ ਇੰਟਰਸਟ ਐਡਵੋਕੇਸੀ ਸੈਂਟਰ ਦੇ ਕਾਰਜਕਾਰੀ ਨਿਰਦੇਸ਼ਕ ਜੈਫ ਵਾਈਟ ਨੇ ਕਿਹਾ ਕਿ ਇਸ ਦਾ ਇੱਕ ਠੰਡਾ ਪ੍ਰਭਾਵ ਹੈ ਅਤੇ ਇਹ ਇੱਕ ਯਾਤਰੀ ਲਈ ਇੱਕ ਡਰਾਉਣਾ ਪ੍ਰਸਤਾਵ ਹੈ। ਵਾਈਟ ਕਹਿੰਦੇ ਨੇ ਕਿ ਬਹੁਤ ਸਾਰੇ ਲੋਕ ਏਅਰਲਾਈਨ ਲੈਣ ਲਈ ਵਕੀਲ ਨਹੀਂ ਰੱਖ ਸਕਦੇ। ਟਨੋਸ ਕਹਿੰਦੇ ਨੇ ਕਿ ਉਸ ਦੀ ਕੋਈ ਵਕੀਲ ਰੱਖਣ ਦੀ ਯੋਜਨਾ ਨਹੀਂ ਹੈ ਤਾਂ ਜੋ ਉਹ ਸੀਟੀਏ ਦੁਆਰਾ ਨਿਰਧਾਰਿਤ ਕੀਤੇ ਗਏ ਬਕਾਇਆ ਪੈਸੇ ਵਾਪਸ ਪ੍ਰਾਪਤ ਕਰ ਸਕੇ। ਟਾਇਲਟਰੀਜ਼, ਮੇਕਅਪ ਅਤੇ ਕੱਪੜੇ ਜੋ ਉਸਨੇ ਅਤੇ ਉਸਦੀ ਪਤਨੀ ਨੇ ਵੈਨਕੂਵਰ ਪਹੁੰਚਣ ਤੋਂ ਬਾਅਦ ਇੱਕ ਸੂਟਕੇਸ ਤੋਂ ਬਿਨਾਂ ਖਰੀਦੇ ਸਨ, ਇੱਕ ਵੀਕਐਂਡ ਛੁੱਟੀ ਲਈ ਪੈਕ ਕੀਤੇ ਬਿਨਾਂ ਹੀ ਉਹ ਸਾਰਾ ਕੁਝ ਕਰਨਾ ਪਿਆ। ਟਨੋਸ ਕਹਿੰਦੇ ਨੇ ਕਿ Air Canada ਦੇ ਇੱਕ ਕਰਮਚਾਰੀ ਨੇ ਉਸ ਸਮੇਂ ਜੋੜੇ ਨੂੰ ਦੱਸਿਆ ਸੀ ਕਿ ਏਅਰਲਾਈਨ ਕੋਲ ਉਹਨਾਂ ਦੇ ਸੂਟਕੇਸ ਦੇ ਠਿਕਾਣੇ ਬਾਰੇ ਕੋਈ ਸੁਰਾਗ ਨਹੀਂ ਹੈ ਅਤੇ ਉਹ ਜ਼ਰੂਰਤਾਂ ਤੇ ਵਾਜਬ ਰਕਮ ਖਰਚ ਕਰ ਸਕਦੇ ਨੇ। ਸੀਬੀਸੀ ਨਿਊਜ਼ ਦੁਆਰਾ ਵੇਖੇ ਗਏ ਈਮੇਲਸ ਦੇ ਅਨੁਸਾਰ, ਜਦੋਂ ਟੈਨੋਸ ਨੇ ਪਹਿਲੀ ਵਾਰ ਜੋੜੇ ਦੀਆਂ ਮੁਆਵਜ਼ੇ ਦੀਆਂ ਰਸੀਦਾਂ ਜਮ੍ਹਾਂ ਕਰਵਾਈਆਂ ਤਾਂ Air Canada ਨੇ ਉਹਨਾਂ ਨੂੰ ਕੇਸ ਦਾ ਨਿਪਟਾਰਾ ਕਰਨ ਲਈ $250 ਦੀ ਪੇਸ਼ਕਸ਼ ਕੀਤੀ। ਟੈਨੋਸ ਦਾ ਕਹਿਣਾ ਹੈ ਕਿ ਉਸਨੇ ਪੇਸ਼ਕਸ਼ ਨੂੰ ਠੁਕਰਾ ਦਿੱਤਾ ਅਤੇ ਇਸ ਦੀ ਬਜਾਏ ਸੀਟੀਏ ਕੋਲ ਸ਼ਿਕਾਇਤ ਦਰਜ ਕਰਵਾਈ। ਅਦਾਲਤੀ ਦਸਤਾਵੇਜ਼ਾਂ ਵਿੱਚ Air Canada ਦਾ ਤਰਕ ਹੈ ਕਿ ਇੱਕ ਸੀਟੀਏ ਅਧਿਕਾਰੀ ਨੇ ਫੈਸਲੇ ਤੇ ਪਹੁੰਚਣ ਵੇਲੇ ਸਹੀ ਢੰਗ ਨਾਲ ਵਾਜਬ ਤੌਰ ਤੇ ਜਾਂ ਬਿਲਕੁਲ ਵੀ ਸੰਬੰਧਿਤ ਨਿਯਮਾਂ ਨੂੰ ਲਾਗੂ ਜਾਂ ਵਿਆਖਿਆ ਹੀ ਨਹੀਂ ਕੀਤੀ। ਉਸ ਸਮੇਂ Air Canada ਦੇ ਨਿਯਮਾਂ ਦੇ ਵਿੱਚ ਕਿਹਾ ਗਿਆ ਸੀ ਕਿ ਉਹ ਦੇਰੀ ਨਾਲ ਆਉਣ ਵਾਲੇ ਜਾਂ ਗੁੰਮ ਹੋਏ ਸਮਾਨ ਲਈ ਵੱਧ ਤੋਂ ਵੱਧ $2400 ਦਾ ਭੁਗਤਾਨ ਕਰਨਗੇ। ਹਾਲਾਂਕਿ ਏਅਰਲਾਈਨ ਨੇ ਅਦਾਲਤੀ ਦਸਤਾਵੇਜ਼ਾਂ ਵਿੱਚ ਦਲੀਲ ਦਿੱਤੀ ਹੈ ਕਿ ਟੈਨੋਸ ਅਤੇ ਉਸ ਦੀ ਪਤਨੀ ਨੇ ਗੁੰਮ ਹੋਏ, ਗਵਾਚੇ ਨਹੀਂ, ਸੂਟਕੇਸ 'ਚ ਚੀਜ਼ਾਂ ਨੂੰ ਬਦਲਣ ਲਈ ਖਰਚ ਕੀਤੀ ਗਈ ਰਕਮ ਨੂੰ ਜਾਇਜ਼ ਠਹਿਰਾਉਣ ਲਈ ਸਬੂਤ ਨਹੀਂ ਦਿੱਤੇ। Air Canada ਇਹ ਵੀ ਕਹਿੰਦਾ ਹੈ ਕਿ ਸਾਮਾਨ ਜੋੜੇ ਦੇ ਉਤਰਨ ਤੋਂ ਬਾਅਦ ਸਵੇਰੇ ਪਹੁੰਚ ਗਿਆ ਸੀ ਅਤੇ ਫਿਰ ਵੀ ਉਹਨਾਂ ਨੇ ਉਸੇ ਦਿਨ ਬਾਅਦ ਵਿੱਚ ਖਰੀਦੇ ਗਏ ਔਰਤਾਂ ਦੇ ਦੌੜਨ ਵਾਲੇ ਜੁੱਤੇ ਦੀ ਇੱਕ ਜੋੜੇ ਲਈ ਰਸੀਦ ਜਮ੍ਹਾਂ ਕਰਵਾਈ। ਪਰ ਟੈਨੋਸ ਕਹਿੰਦੇ ਨੇ ਕਿ ਉਸ ਨੂੰ ਯਾਦ ਹੈ ਕਿ ਉਹ ਤੇ ਉਸ ਦੀ ਪਤਨੀ ਉਸੇ ਸਵੇਰ ਜਲਦੀ ਹੋਟਲ ਛੱਡ ਗਏ ਸਨ, ਸੂਟਕੇਸ ਦੇ ਬਿਨਾਂ ਚੇਤਾਵਨੀ ਦੇ ਪਹੁੰਚਣ ਤੋਂ ਪਹਿਲਾਂ। Air Canada ਨੇ ਕਿਹਾ ਹੈ ਕਿ ਉਹ ਅਦਾਲਤ ਦੇ ਸਾਹਮਣੇ ਚੱਲ ਰਹੇ ਮਾਮਲੇ ਤੇ ਟਿੱਪਣੀ ਨਹੀਂ ਕਰ ਸਕਦਾ। ਅਦਾਲਤੀ ਦਸਤਾਵੇਜ਼ਾਂ ਵਿੱਚ ਏਅਰਲਾਈਨ ਨੇ ਕਿਹਾ ਕਿ ਉਹ ਟੈਨੋਸ ਤੋਂ ਕਾਨੂੰਨੀ ਖਰਚੇ ਦੀ ਮੰਗ ਨਹੀਂ ਕਰ ਰਹੇ ਜੇਕਰ ਇਹ ਆਪਣੀ ਕਾਨੂੰਨੀ ਚੁਣੌਤੀ ਜਿੱਤ ਜਾਂਦਾ ਹੈ। CTA ਦਾ ਕਹਿਣਾ ਹੈ ਕਿ ਏਜੰਸੀ ਦਾ ਨਾਮ ਇਸ ਮਾਮਲੇ ਦੇ ਵਿੱਚ ਨਹੀਂ ਹੈ ਕਿਉਂਕਿ ਇਹ ਟੈਨੋਸ ਦੁਆਰਾ Air Canada ਨੂੰ ਕੀਤੇ ਗਏ ਅਸਲ ਮੁਆਵਜ਼ੇ ਦੇ ਦਾਅਵੇ 'ਚ ਸ਼ਾਮਿਲ ਨਹੀਂ ਸੀ। ਸਰਦੀਆਂ ਦੇ ਤੂਫਾਨ ਕਾਰਨ ਸਕੂਲ ਬੰਦ ਹੋਣ ਤੋਂ ਬਾਅਦ GTA ਦੇ ਵਿੱਚ ਬਰਫ਼ ਹਟਾਉਣ ਦਾ ਕੰਮ ਜਾਰੀ ਹੈ। ਆਵਾਜਾਈ ਦੇ ਵਿੱਚ ਦੇਰੀ ਹੋ ਰਹੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਅਰਸਨ ਹਵਾਈ ਅੱਡੇ ਤੇ ਇਸ ਸੀਜ਼ਨ ਦੀ ਸਭ ਤੋਂ ਵੱਡੀ ਬਰਫ਼ਬਾਰੀ ਤੂਫਾਨ ਦੀ ਨਿਸ਼ਾਨੀ ਵੇਖੀ ਗਈ ਹੈ। ਬਹੁਤ ਸਾਰੀਆਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ, ਯਾਤਰੀ ਪਰੇਸ਼ਾਨ ਹੋ ਰਹੇ ਨੇ। ਅਧਿਕਾਰੀਆਂ ਨੇ ਦੱਸਿਆ ਕਿ ਟੋਰਾਂਟੋ ਸ਼ਹਿਰ ਵੀਰਵਾਰ ਅਤੇ ਸ਼ੁੱਕਰਵਾਰ ਤੱਕ ਸੜਕਾਂ ਤੇ ਸਾਫ਼ ਸਫਾਈ ਕਰੇਗਾ ਕਿਉਂਕਿ ਸਰਦੀਆਂ ਦੇ ਤੂਫਾਨ ਨੇ ਰਾਤ ਭਰ ਸ਼ਹਿਰ ਨੂੰ ਬਰਫ਼ ਦੇ ਨਾਲ ਢੱਕ ਲਿਆ ਸੀ। ਵੀਰਵਾਰ ਨੂੰ ਇੱਕ ਨਿਊਜ਼ ਕਾਨਫਰੰਸ ਦੌਰਾਨ ਆਵਾਜਾਈ ਸੇਵਾਵਾਂ ਦੇ ਸੰਚਾਲਨ ਅਤੇ ਰੱਖ-ਰਖਾਅ ਦੇ ਨਿਰਦੇਸ਼ਕ ਵਿੰਸੈਂਟ ਸਫੇਰਾਜ਼ਾ ਨੇ ਕਿਹਾ ਕਿ ਸ਼ਹਿਰ ਦੇ ਸਾਰੇ 1400 ਬਰਫ਼ ਸਾਫ਼ ਕਰਨ ਵਾਲੇ ਉਪਕਰਨਾਂ ਨੂੰ ਤਾਇਨਾਤ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਅਸੀਂ ਆਪਣੇ ਨਿਵਾਸੀਆਂ ਨੂੰ ਸਿਰਫ ਧੀਰਜ ਰੱਖਣ ਲਈ ਕਹਿੰਦੇ ਹਾਂ, ਇਹ ਇੱਕ ਨਿਰੰਤਰ ਅਭਿਆਸ ਹੋਵੇਗਾ। ਸਫੇਰਾਜ਼ਾ ਨੇ ਕਿਹਾ ਕਿ ਸ਼ਹਿਰ ਨੇ ਬਰਫ਼ ਵਾਲੇ ਰਸਤਿਆਂ ਤੇ ਗੱਡੀਆਂ ਪਾਰਕ ਕਰਨ ਵਾਲੇ ਲੋਕਾਂ ਨੂੰ ਲਗਭਗ 700 ਟਿਕਟਾਂ ਜਾਰੀ ਕੀਤੀਆਂ ਨੇ। ਬੁੱਧਵਾਰ ਰਾਤ 10 ਵਜੇ ਤੋਂ ਪ੍ਰਭਾਵੀ ਸ਼ਹਿਰ ਨੇ ਇੱਕ ਮਹੱਤਵਪੂਰਨ ਮੌਸਮੀ ਘਟਨਾ ਅਤੇ ਵੱਡੀ ਬਰਫੀਲੀ ਸਥਿਤੀ ਦਾ ਐਲਾਨ ਕੀਤਾ ਹੈ, ਜਦਕਿ ਘੋਸ਼ਣਾਵਾਂ ਲਾਗੂ ਹੁੰਦੀਆਂ ਨੇ। ਸਰਦੀਆਂ ਦੇ ਰੱਖ-ਰਖਾਅ ਉਪਕਰਨਾਂ ਲਈ ਰਸਤਾ ਬਣਾਉਣ ਲਈ ਬਰਫ਼ ਦੇ ਰਸਤੇ ਵਜੋਂ ਮਨੋਨੀਤ ਸੜਕਾਂ ਤੇ ਪਾਰਕਿੰਗ ਤੇ ਪਾਬੰਦੀ ਹੈ। ਸ਼ਹਿਰ ਨੇ ਬੁੱਧਵਾਰ ਨੂੰ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਬਰਫ਼ ਵਾਲੇ ਰੂਟਾਂ ਤੇ ਖੜ੍ਹੇ ਵਾਹਨਾਂ ਨੂੰ ਟੋ ਕੀਤਾ ਜਾਵੇਗਾ ਤੇ ਮਾਲਕਾਂ ਨੂੰ $200 ਤੱਕ ਦਾ ਜੁਰਮਾਨਾ ਕੀਤਾ ਜਾ ਸਕਦਾ ਹੈ। ਟੋਰਾਂਟੋ ਪੁਲਿਸ ਨੇ ਬੁੱਧਵਾਰ ਸ਼ਾਮ 6 ਵਜੇ ਤੋਂ ਲੈ ਕੇ ਹੁਣ ਤੱਕ 100 ਤੋਂ ਵੱਧ ਟੱਕਰਾਂ ਅਤੇ ਮੌਸਮ ਨਾਲ ਸੰਬੰਧਿਤ ਹਾਦਸਿਆਂ ਦਾ ਜਵਾਬ ਦਿੱਤਾ ਹੈ। ਪੁਲਿਸ ਨੇ ਵੀਰਵਾਰ ਦੁਪਹਿਰ ਨੂੰ ਐਕਸ ਤੇ ਇੱਕ ਪੋਸਟ ਦੇ ਵਿੱਚ ਕਿਹਾ ਸੀ। ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਸਕੂਲ ਬੋਰਡਾਂ ਨੇ ਵੀਰਵਾਰ ਨੂੰ ਆਪਣੇ ਸਕੂਲ ਬੰਦ ਰੱਖੇ, ਜਿਨ੍ਹਾਂ 'ਚ ਟੋਰਾਂਟੋ ਜ਼ਿਲ੍ਹਾ ਸਕੂਲ ਬੋਰਡ, ਟੋਰਾਂਟੋ ਕੈਥੋਲਿਕ ਜ਼ਿਲ੍ਹਾ school board, York Region District School Board, York Catholic ਜ਼ਿਲ੍ਹਾ ਸਕੂਲ ਬੋਰਡ, ਡਰਹਾਮ ਜ਼ਿਲ੍ਹਾ ਸਕੂਲ ਬੋਰਡ, ਡਰਹਾਮ ਕੈਥੋਲਿਕ ਜ਼ਿਲ੍ਹਾ ਸਕੂਲ ਬੋਰਡ, ਹਾਲਟਨ ਜ਼ਿਲ੍ਹਾ ਸਕੂਲ ਬੋਰਡ, ਹਾਲਟਨ ਕੈਥੋਲਿਕ ਜ਼ਿਲ੍ਹਾ ਸਕੂਲ ਬੋਰਡ, ਪੀਲ ਜ਼ਿਲ੍ਹਾ school board, Dufferin Peel Catholic District School Board, Toronto Catholic District School Board ਸ਼ਾਮਿਲ ਨੇ। ਇਹਨਾਂ ਨੇ ਆਨਲਾਈਨ ਪੋਸਟ ਕੀਤਾ ਕਿ ਐਲੀਮੈਂਟਰੀ ਮਾਪਿਆਂ ਅਧਿਆਪਕਾਂ ਦੇ ਇੰਟਰਵਿਊ ਵੀਰਵਾਰ ਨੂੰ ਰੱਦ ਕਰ ਦਿੱਤੇ ਗਏ ਨੇ, ਪਰ ਯੋਜਨਾ ਅਨੁਸਾਰ ਸ਼ੁੱਕਰਵਾਰ ਨੂੰ ਦੁਬਾਰਾ ਸ਼ੁਰੂ ਹੋਣਗੇ। ਇਸ ਤੋਂ ਇਲਾਵਾ ਕੁਝ ਕਾਲਜਾਂ ਤੇ ਯੂਨੀਵਰਸਿਟੀ ਕੈਂਪਸ ਵੀ ਬੰਦ ਰਹੇ, ਜਿਵੇਂ ਕਿ Centennial College, Humber Polytechnic, George Brown College ਅਤੇ University of Toronto Mississauga, York University, Toronto Metropolitan University ਅਤੇ University of Toronto Saint George campus ਖੁੱਲ੍ਹੇ ਰਹੇ। ਸੈਨੇਕਾ ਪੋਲੀਟੈਕਨਿਕ ਖੁੱਲ੍ਹਾ ਰਿਹਾ, ਪਰ ਇਨ ਪਰਸਨ ਡੇ ਕਲਾਸਾਂ ਆਨਲਾਈਨ ਬਦਲਦੀਆਂ ਰਹੀਆਂ। ਯੂਨੀਵਰਸਿਟੀ ਆਫ ਟੋਰਾਂਟੋ ਦੇ ਸਕਾਰਬਰੋ ਕੈਂਪਸ ਨੇ ਦੁਪਹਿਰ 1 ਵਜੇ ਤੱਕ ਸਾਰੀਆਂ ਇਨ ਪਰਸਨ ਅਤੇ ਆਨਲਾਈਨ ਕਲਾਸਾਂ ਰੱਦ ਕਰ ਦਿੱਤੀਆਂ ਸਨ। ਕੈਨੇਡਾ ਪੋਸਟ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਕਿ ਵੀਰਵਾਰ ਨੂੰ ਪੂਰੇ ਓਂਟਾਰੀਓ 'ਚ ਡਿਲੀਵਰੀ ਮੁਅੱਤਲ ਕਰ ਦਿੱਤੀ ਗਈ ਹੈ। ਓਂਟਾਰੀਓ ਦੀ ਵਿਧਾਨ ਸਭਾ ਬੰਦ ਹੈ ਤੇ ਸ਼ੁੱਕਰਵਾਰ ਨੂੰ ਦੁਬਾਰਾ ਖੁੱਲ੍ਹੇਗੀ। ਟੋਰਾਂਟੋ ਦੀਆਂ ਪਬਲਿਕ ਲਾਇਬ੍ਰੇਰੀਜ਼ ਵੀਰਵਾਰ ਨੂੰ ਦੁਪਹਿਰ 12:30 ਵਜੇ ਖੁੱਲ੍ਹੀਆਂ। ਇੱਕ ਬੁਲਾਰੇ ਨੇ ਈਮੇਲ 'ਚ ਕਿਹਾ ਕਿ ਸ਼ਹਿਰ ਵੀਰਵਾਰ ਨੂੰ ਕੂੜਾ ਇਕੱਠਾ ਕਰੇਗਾ, ਹਾਲਾਂਕਿ ਥੋੜ੍ਹੀ ਜਿਹੀ ਦੇਰੀ ਹੋ ਸਕਦੀ ਹੈ। ਮਿਸੀਸਾਗਾ 'ਚ ਸਾਰੇ ਕਮਿਊਨਿਟੀ ਸੈਂਟਰ ਅਤੇ ਸੱਭਿਆਚਾਰਕ ਸਹੂਲਤਾਂ ਘੱਟੋ-ਘੱਟ ਸ਼ਾਮ 4 ਵਜੇ ਤੱਕ ਬੰਦ ਰਹੀਆਂ। ਸ਼ਹਿਰ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ, ਲਾਇਬ੍ਰੇਰੀਆਂ ਘੱਟੋ-ਘੱਟ ਸ਼ਾਮ 5 ਵਜੇ ਤੱਕ ਬੰਦ ਰਹੀਆਂ। ਮਿਸੀਸਾਗਾ ਸਿਟੀ ਹਾਲ ਖੁੱਲ੍ਹਾ ਸੀ, ਹਾਲਾਂਕਿ ਸਰਵਿਸ ਕਾਊਂਟਰਜ਼ ਸਣੇ ਜਨਤਕ ਸੇਵਾਵਾਂ ਬੰਦ ਸਨ। ਸ਼ਹਿਰ ਨੇ ਕਿਹਾ ਕਿ ਆਊਟਡੋਰ ਰਿੰਕ ਉਦੋਂ ਤੱਕ ਬੰਦ ਰਹਿਣਗੇ ਜਦੋਂ ਤੱਕ ਇਸ ਨੂੰ ਖੋਲ੍ਹਣਾ ਸੁਰੱਖਿਅਤ ਨਹੀਂ ਮੰਨਿਆ ਜਾਂਦਾ। ਐਨਵਾਇਰਮੈਂਟ ਕੈਨੇਡਾ ਨੇ ਕਿਹਾ ਕਿ ਤੂਫਾਨ, ਜੋ ਕਿ ਦੱਖਣੀ ਓਂਟਾਰੀਓ ਦੇ ਕੁਝ ਹਿੱਸਿਆਂ 'ਚ ਰਾਤ ਭਰ ਆਇਆ ਸੀ, ਉਸ ਦਾ ਸ਼ਹਿਰੀ ਖੇਤਰਾਂ 'ਚ ਭੀੜ ਭੜੱਕੇ ਵਾਲੇ ਸਮੇਂ ਦੇ ਆਵਾਜਾਈ ਤੇ ਮਹੱਤਵਪੂਰਨ ਪ੍ਰਭਾਵ ਪੈ ਸਕਦਾ ਹੈ। ਬੁੱਧਵਾਰ ਦੀ ਰਾਤ ਨੂੰ ਸਭ ਤੋਂ ਭਾਰੀ ਬਰਫ਼ਬਾਰੀ ਤੋਂ ਬਾਅਦ ਵੀਰਵਾਰ ਸਵੇਰੇ ਬਰਫ਼ ਘੱਟ ਹੋਣ ਦੀ ਉਮੀਦ ਕੀਤੀ ਗਈ ਸੀ। ਸੰਘੀ ਮੌਸਮੀ ਏਜੰਸੀ ਨੇ ਕਿਹਾ ਹੈ ਕਿ ਵੀਰਵਾਰ ਸਵੇਰ ਤੱਕ ਸ਼ਹਿਰ ਵਿੱਚ 2 ਤੋਂ 5 ਸੈਂਟੀਮੀਟਰ ਬਰਫ਼ਬਾਰੀ ਸੀ। ਇਸ 'ਚ ਕਿਹਾ ਗਿਆ ਹੈ ਕਿ ਵੀਰਵਾਰ ਨੂੰ ਓਂਟਾਰੀਓ ਝੀਲ ਦੇ ਨੇੜੇ ਜੰਮੀ ਹੋਈ ਬਾਰਿਸ਼ ਦਾ ਵੀ ਖਤਰਾ ਸੀ। ਵਾਤਾਵਰਣ ਕੈਨੇਡਾ ਨੇ ਕਿਹਾ ਹੈ ਕਿ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਬਰਫ਼ ਸਾਫ਼ ਕਰਦੇ ਸਮੇਂ ਵਾਰ-ਵਾਰ ਬ੍ਰੇਕ ਲੈਣ ਅਤੇ ਤਣਾਅ ਤੋਂ ਬਚਣ। ਟੋਰਾਂਟੋ ਲਈ ਵੀਰਵਾਰ ਸਵੇਰੇ ਬਰਫ਼ਬਾਰੀ ਦੀ ਚੇਤਾਵਨੀ ਲਾਗੂ ਪਹਿਲਾਂ ਹੀ ਕਰ ਦਿੱਤੀ ਗਈ ਸੀ, ਪਰ ਬਾਅਦ ਵਿੱਚ ਇਸ ਨੂੰ ਹਟਾ ਦਿੱਤਾ ਗਿਆ ਸੀ। ਕੁਝ ਖੇਤਰਾਂ ਦੇ ਵਿੱਚ ਬਰਫੀਲੇ ਤੂਫਾਨ ਤੇ ਬਰਫ਼ਬਾਰੀ ਦੀ ਸਲਾਹ ਦਿੱਤੀ ਗਈ ਹੈ, ਜਿਵੇਂ ਕਿ ਆਕਸਬ੍ਰਿਜ, ਬਿਵਰਟਨ, ਉੱਤਰੀ ਡਰਹਾਮ ਖੇਤਰ, ਨਿਊ ਮਾਰਕੀਟ, ਜਾਰਜੀਨਾ, ਉੱਤਰੀ ਯਾਰਕ ਖੇਤਰ, ਬੈਰੀ, ਕੋਲਿੰਗਵੁੱਡ ਅਤੇ ਹਿਲਸਡੇਲ। ਮੈਟਰੋਲਿੰਕਸ ਨੇ ਕਿਹਾ ਕਿ ਗੋ ਟ੍ਰਾਂਜ਼ਿਟ ਵੀਰਵਾਰ ਨੂੰ ਇੱਕ ਵਿਸ਼ੇਸ਼ ਸ਼ਡਿਊਲ ਤੇ ਕੰਮ ਕਰ ਰਿਹਾ ਹੈ, ਜਿਸ ਦਾ ਮਤਲਬ ਹੈ ਕਿ ਕੁਝ ਗੋ ਟ੍ਰੇਨ ਯਾਤਰਾਵਾਂ ਰੱਦ ਜਾਂ ਸੋਧੀਆਂ ਗਈਆਂ ਨੇ। ਬੁਲਾਰੇ ਐਂਡਰੀਆ ਆਰਨੇਸੈਕਸ ਨੇ ਇੱਕ ਈਮੇਲ 'ਚ ਕਿਹਾ ਹੈ ਕਿ ਜ਼ਿਆਦਾਤਰ ਰੇਲ ਗੱਡੀਆਂ ਕੁਝ ਵਾਧੂ ਸੋਧਾਂ ਜਾਂ ਦੇਰੀ ਨਾਲ ਸਮਾਂ ਸਾਰਣੀ ਅਨੁਸਾਰ ਚੱਲ ਰਹੀਆਂ ਨੇ। ਉਨ੍ਹਾਂ ਕਿਹਾ ਹੈ ਕਿ ਮੌਸਮ ਨੇ ਗੋ ਬੱਸਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕੀਤਾ ਹੈ, ਖਾਸ ਕਰਕੇ ਕਿਚਨਰ, ਮਿਲਟਨ, ਜਾਰਜਟਾਊਨ ਅਤੇ ਹੈਮਿਲਟਨ ਖੇਤਰਾਂ 'ਚ ਚੱਲਣ ਵਾਲੇ ਪੱਛਮੀ ਰੂਟਾਂ ਤੇ। ਬੱਸਾਂ ਦੀ ਦੇਰੀ ਜ਼ਿਆਦਾਤਰ 15 ਮਿੰਟ ਜਾਂ ਇਸ ਤੋਂ ਘੱਟ ਦੀ ਰਹੀ ਹੈ। ਯਾਤਰਾਵਾਂ ਨਗਰ ਨਿਗਮ ਦੀਆਂ ਸੜਕਾਂ ਦੀਆਂ ਸਥਿਤੀਆਂ ਕਾਰਨ ਰੱਦ ਕਰਨ ਦੀ ਵੀ ਸਲਾਹ ਦਿੱਤੀ ਗਈ। ਆਰਨੇਸੈਕਸ ਨੇ ਕਿਹਾ ਹੈ ਕਿ ਯੂਪੀ ਐਕਸਪ੍ਰੈਸ ਆਪਣੇ ਨਿਯਮਿਤ ਸ਼ਡਿਊਲ ਤੇ ਬਣੀ ਹੋਈ ਹੈ। ਯਾਤਰੀ ਗੋ ਟ੍ਰਾਂਜ਼ਿਟ ਵੈਬਸਾਈਟ ਤੇ ਸੋਧੇ ਹੋਏ ਯਾਤਰਾ ਸਮਾਂ ਸਾਰਣੀਆਂ ਵੇਖ ਸਕਦੇ ਨੇ। ਇਸ ਤੋਂ ਇਲਾਵਾ 900 ਏਅਰਪੋਰਟ ਰੌਕੇਟ ਅਤੇ 927 ਹਾਈਵੇ 27 ਐਕਸਪ੍ਰੈਸ ਨੂੰ ਛੱਡ ਕੇ ਸਾਰੀਆਂ ਟੀਟੀਸੀ ਐਕਸਪ੍ਰੈਸ ਬੱਸਾਂ ਸਥਾਨਕ ਬੱਸ ਸੇਵਾ ਵਜੋਂ ਕੰਮ ਕਰ ਰਹੀਆਂ ਨੇ। ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਬੀਤੇ ਦਿਨ ਸਵੇਰੇ 6:30 ਵਜੇ ਤੱਕ 22 ਸੈਂਟੀਮੀਟਰ ਬਰਫ਼ ਜਮ੍ਹਾਂ ਹੋ ਗਈ। ਹਵਾਈ ਅੱਡੇ ਨੇ ਵੀਰਵਾਰ ਸਵੇਰੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਹ ਜਾਣਕਾਰੀ ਦਿੱਤੀ।
ਅਧਿਕਾਰੀਆਂ ਨੇ ਦੱਸਿਆ ਕਿ ਕਈ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਐਨਵਾਇਰਮੈਂਟ ਕੈਨੇਡਾ ਦੇ ਮੌਸਮ ਵਿਗਿਆਨੀ ਡੈਨੀਅਲ ਸ਼ੈਲਡਨ ਨੇ ਕਿਹਾ ਕਿ GTA 'ਚ ਜ਼ਿਆਦਾਤਰ ਬਰਫ਼ ਪਹਿਲਾਂ ਹੀ ਡਿੱਗ ਚੁੱਕੀ ਹੈ। ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਰੂਬੀ ਢੱਲਾ ਵੀ ਹੱਥ ਅਜ਼ਮਾ ਰਹੇ ਨੇ ਤੇ ਹੁਣ ਰੂਬੀ ਢੱਲਾ ਲਈ ਇੱਕ ਮੁਸੀਬਤ ਖੜੀ ਹੋ ਗਈ ਹੈ। ਦਰਅਸਲ ਲਿਬਰਲ ਪਾਰਟੀ ਨੇ ਫ੍ਰੈਂਚ ਲੀਡਰਸ਼ਿਪ ਡਿਬੇਟ ਲਈ ਰੂਬੀ ਢੱਲਾ ਦੀ ਦੁਭਾਸ਼ੀਏ ਦੀ ਮੰਗ ਰੱਦ ਕਰ ਦਿੱਤੀ ਹੈ। ਰੂਬੀ ਨੇ ਕਿਹਾ ਹੈ ਕਿ ਉਹ ਫ੍ਰੈਂਚ ਭਾਸ਼ਾ ਸਿੱਖਣ ਲਈ ਸੰਕਲਪਬੱਧ ਨੇ। ਲਿਬਰਲ ਪਾਰਟੀ ਮੌਂਟਰੀਅਲ 'ਚ ਹੋਣ ਵਾਲੀ ਫ੍ਰੈਂਚ ਲੀਡਰਸ਼ਿਪ ਡਿਬੇਟ ਲਈ ਲੀਡਰਸ਼ਿਪ ਉਮੀਦਵਾਰ ਰੂਬੀ ਢੱਲਾ ਦੀ ਦੁਭਾਸ਼ੀਏ ਦੀ ਬੇਨਤੀ ਨੂੰ ਸਵੀਕਾਰ ਨਹੀਂ ਕਰ ਰਹੀ। ਪਾਰਟੀ ਦੇ ਬੁਲਾਰੇ ਪਾਰਕਰ ਲੁੰਡ ਨੇ ਕਿਹਾ ਕਿ ਡਿਬੇਟ ਦੀ ਸਟੇਜ ਤੇ ਸਿਰਫ ਉਮੀਦਵਾਰਾਂ ਅਤੇ ਸੰਚਾਲਕ ਨੂੰ ਹੀ ਇਜਾਜ਼ਤ ਦਿੱਤੀ ਜਾਵੇਗੀ ਅਤੇ ਕੋਈ ਅਨੁਵਾਦਕ ਭਾਵ ਟਰਾਂਸਲੇਟਰ ਨਹੀਂ ਦਿੱਤਾ ਜਾਵੇਗਾ। ਢੱਲਾ ਨੇ ਇੱਕ ਹਾਲੀਆ ਇੰਟਰਵਿਊ 'ਚ ਕਿਹਾ ਸੀ ਕਿ ਉਹਨਾਂ ਦੀ ਪ੍ਰਚਾਰ ਟੀਮ ਇਸ ਹਫ਼ਤੇ ਦੁਭਾਸ਼ੀਏ ਦੀ ਬੇਨਤੀ ਕਰਨ ਦੀ ਯੋਜਨਾ ਬਣਾ ਰਹੀ ਸੀ ਕਿਉਂਕਿ ਉਹ ਫ੍ਰੈਂਚ ਭਾਸ਼ਾ 'ਚ ਨਿਪੁੰਨ ਨਹੀਂ ਹਨ, ਪਰ ਢੱਲਾ ਨੇ ਹਰ ਹਾਲ ਡਿਬੇਟ 'ਚ ਹਾਜ਼ਰ ਹੋਣ ਦੀ ਯੋਜਨਾ ਬਣਾਈ ਹੋਈ ਹੈ ਤੇ ਉਹ ਆਪਣਾ ਸ਼ੁਰੂਆਤੀ ਅਤੇ ਸਮਾਪਨ ਭਾਸ਼ਣ ਫ੍ਰੈਂਚ ਦੇ ਵਿੱਚ ਦੇਣਗੇ। ਢੱਲਾ ਨੇ ਵੀਰਵਾਰ ਨੂੰ ਕਿਹਾ ਕਿ ਉਹ ਫ੍ਰੈਂਚ ਸਿੱਖਣ ਲਈ ਸੰਕਲਪਬੱਧ ਨੇ ਅਤੇ ਇਹ ਉਹਨਾਂ ਦੀ ਪੰਜਵੀਂ ਭਾਸ਼ਾ ਹੋਵੇਗੀ। ਇੱਕ ਬਿਆਨ 'ਚ ਢੱਲਾ ਨੇ ਕਿਹਾ ਕਿ ਇੱਕ ਲੀਡਰ ਵਜੋਂ ਮੈਂ ਹਮੇਸ਼ਾ ਇੱਕ ਅਜਿਹੇ ਕੈਨੇਡਾ ਦੀ ਗੱਲ ਕਰਾਂਗੀ ਜਿੱਥੇ ਹਰੇਕ ਨਾਗਰਿਕ ਭਾਸ਼ਾ ਦੀ ਪਰਵਾਹ ਕੀਤੇ ਬਗੈਰ ਸਾਡੇ ਭਵਿੱਖ ਬਾਰੇ ਗੱਲਬਾਤ ਦੇ ਵਿੱਚ ਸ਼ਾਮਿਲ ਹੋਵੇ। ਹਾਲਾਂਕਿ ਮੈਂ ਲਿਬਰਲ ਪਾਰਟੀ ਦੇ ਫੈਸਲੇ ਨੂੰ ਸਵੀਕਾਰ ਕਰਦੀ ਹਾਂ, ਪਰ ਮੈਂ ਇਸ ਨੂੰ ਸਾਰੇ ਕੈਨੇਡੀਅਨਸ ਦੀ ਨੁਮਾਇੰਦਗੀ ਕਰਨ ਵਾਲੀ ਆਪਣੀ ਵਚਨਬੱਧਤਾ ਜ਼ਾਹਰ ਕਰਨ ਦੇ ਮੌਕੇ ਵਜੋਂ ਵੇਖਦੀ ਹਾਂ। ਲਿਬਰਲ ਪਾਰਟੀ ਨੇ ਦੋ ਡਿਬੇਟਸ ਦੀ ਯੋਜਨਾ ਬਣਾਈ ਹੈ, ਇੱਕ ਫ੍ਰੈਂਚ ਦੇ ਵਿੱਚ 24 ਫਰਵਰੀ ਨੂੰ ਹੈ ਤੇ ਇੱਕ ਅੰਗਰੇਜ਼ੀ ਵਿੱਚ ਉਸ ਤੋਂ ਅਗਲੇ ਦਿਨ ਭਾਵ 25 ਫਰਵਰੀ ਨੂੰ ਹੈ। ਲਿਬਰਲ ਪਾਰਟੀ 9 ਮਾਰਚ ਨੂੰ ਆਪਣੇ ਨਵੇਂ ਲੀਡਰ ਦਾ ਐਲਾਨ ਕਰੇਗੀ। ਪਾਰਟੀ ਦੁਆਰਾ ਹਾਲ ਹੀ ਦੇ ਵਿੱਚ ਪ੍ਰਕਾਸ਼ਿਤ ਪ੍ਰਕਿਰਿਆਵਾਂ ਦੇ ਅਨੁਸਾਰ ਐਡਵਾਂਸ VOTING 26 ਫਰਵਰੀ ਨੂੰ ਸਵੇਰੇ 8 ਵਜੇ ਸ਼ੁਰੂ ਹੋਵੇਗੀ ਅਤੇ ਕਨਵੈਨਸ਼ਨ ਤੱਕ ਜਾਰੀ ਰਹੇਗੀ। ਮੈਂਬਰ ਆਨਲਾਈਨ ਐਡਵਾਂਸ ਵੋਟ ਵੀ ਪਾ ਸਕਦੇ ਨੇ। 9 ਮਾਰਚ ਨੂੰ ਮੁੱਖ VOTING ਸਵੇਰੇ 9 ਵਜੇ ਤੋਂ ਦੁਪਹਿਰ 3 ਵਜੇ ਤੱਕ ਜਾਰੀ ਰਹੇਗੀ। ਕੈਨੇਡਾ ਤੇ ਭਾਰਤ ਵਿਚਾਲੇ ਭਾਵੇਂ ਤਣਾਅ ਜਾਰੀ ਹੈ, ਪਰ ਇਸ ਦੇ ਬਾਵਜੂਦ ਵੀ ਕੈਨੇਡਾ ਜਾਣ ਵਾਲੇ ਭਾਰਤੀਆਂ ਦੇ ਵਿੱਚ ਰੁਝਾਨ ਵਧਿਆ ਹੈ, ਘਟਿਆ ਨਹੀਂ ਹੈ। ਹੁਣ ਕੈਨੇਡਾ 'ਚ ਭਾਰਤੀਆਂ ਦਾ ਰਿਕਾਰਡ ਕਾਇਮ ਹੈ ਅਤੇ ਸਬੰਧਾਂ ਦੇ ਵਿੱਚ ਖਟਾਸ ਆਉਣ ਦੇ ਬਾਵਜੂਦ ਵੀ 3,74,000 ਭਾਰਤੀਆਂ ਨੂੰ ਕੈਨੇਡਾ ਦੇ ਵਿੱਚ PR ਹਾਸਲ ਹੋਈ ਹੈ, ਜਦਕਿ ਬਾਕੀ ਦੇਸ਼ਾਂ ਦੇ ਅੰਕੜੇ ਕਿਤੇ ਦੂਰ ਨੇ। ਭਾਰਤ ਅਤੇ ਕੈਨੇਡਾ ਵਿਚਾਲੇ ਰਾਜਨੀਤਿਕ ਤਣਾਅ ਦੇ ਬਾਵਜੂਦ ਇੱਕ ਹੈਰਾਨ ਕਰਨ ਵਾਲੀ ਰਿਪੋਰਟ ਸਾਹਮਣੇ ਆਈ ਹੈ। ਕੈਨੇਡਾ ਸਰਕਾਰ ਦੀ ਸਾਲਾਨਾ Immigration ਰਿਪੋਰਟ ਦੇ ਅਨੁਸਾਰ 2024 ਵਿੱਚ ਭਾਰਤੀਆਂ ਨੂੰ ਕੈਨੇਡੀਅਨ ਨਾਗਰਿਕਤਾ ਪ੍ਰਾਪਤ ਕਰਨ ਵਾਲੇ ਲੋਕਾਂ ਦੀ ਗਿਣਤੀ 'ਚ ਸਭ ਤੋਂ ਵੱਧ ਮੰਨਿਆ ਜਾ ਰਿਹਾ ਹੈ। ਇਸ ਸਾਲ ਕੁੱਲ 3,74,832 ਨਵੇਂ ਨਾਗਰਿਕਾਂ ਨੂੰ ਕੈਨੇਡੀਅਨ ਨਾਗਰਿਕਤਾ ਮਿਲੀ, ਜਿਨ੍ਹਾਂ ਵਿੱਚੋਂ 23.43% ਭਾਰਤੀ ਸਨ। ਭਾਵੇਂ 2024 ਵਿੱਚ ਕੈਨੇਡੀਅਨ ਨਾਗਰਿਕਤਾ ਲੈਣ ਵਾਲੇ ਭਾਰਤੀਆਂ ਦੀ ਗਿਣਤੀ 2023 ਦੇ ਮੁਕਾਬਲੇ ਥੋੜ੍ਹੀ ਘੱਟ ਸੀ, ਪਰ ਫਿਰ ਵੀ ਉਹ ਬਾਕੀ ਸਾਰੇ ਦੇਸ਼ਾਂ ਨਾਲੋਂ ਵੱਧ ਸੀ। ਇਸ ਸਾਲ 217 ਦੇਸ਼ਾਂ ਦੇ ਨਾਗਰਿਕਾਂ ਨੂੰ ਕੈਨੇਡੀਅਨ ਨਾਗਰਿਕਤਾ ਦਿੱਤੀ ਗਈ। ਰਿਪੋਰਟ ਅਨੁਸਾਰ ਭਾਰਤੀਆਂ ਦੀ ਗਿਣਤੀ ਵਿੱਚ ਕਮੀ ਦਾ ਇੱਕ ਕਾਰਨ ਭਾਰਤ ਤੇ ਕੈਨੇਡਾ ਵਿਚਾਲੇ ਵਧਦਾ ਤਣਾਅ ਵੀ ਹੋ ਸਕਦਾ ਹੈ।
ਅਪ੍ਰੈਲ ਤੇ ਜੂਨ 2024 ਦੇ ਵਿਚਾਲੇ ਸਭ ਤੋਂ ਵੱਧ ਲੋਕਾਂ 1,04,218 ਨੂੰ ਨਾਗਰਿਕਤਾ ਦਿੱਤੀ ਗਈ, ਜਦਕਿ ਅਕਤੂਬਰ ਨਵੰਬਰ ਵਿੱਚ 69,593 ਲੋਕਾਂ ਨੂੰ ਨਾਗਰਿਕਤਾ ਮਿਲੀ। ਜਨਵਰੀ ਤੋਂ ਲੈ ਕੇ ਮਾਰਚ ਤੱਕ 88,200 ਲੋਕਾਂ ਨੂੰ ਨਾਗਰਿਕਤਾ ਮਿਲੀ ਹੈ। ਅਪ੍ਰੈਲ ਤੋਂ ਲੈ ਕੇ ਜੂਨ ਤੱਕ 1,04,218 ਲੋਕਾਂ ਨੂੰ ਨਾਗਰਿਕਤਾ ਦਿੱਤੀ ਗਈ। ਜੁਲਾਈ ਤੋਂ ਲੈ ਕੇ ਸਤੰਬਰ ਤੱਕ 94,661 ਲੋਕਾਂ ਨੂੰ ਨਾਗਰਿਕਤਾ ਮਿਲੀ ਹੈ ਤੇ ਅਕਤੂਬਰ ਤੋਂ ਲੈ ਕੇ ਨਵੰਬਰ ਤੱਕ 69,593 ਲੋਕਾਂ ਨੂੰ ਨਾਗਰਿਕਤਾ ਹਾਸਲ ਹੋਈ ਹੈ, ਜਦਕਿ ਦਸੰਬਰ ਦੇ ਅੰਕੜੇ ਨੇ 18,160। ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ 2023 ਵਿੱਚ ਖਾਲਿਸਤਾਨੀ ਅੱਤਵਾਦੀ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਲਈ ਭਾਰਤ ਦੇ ਗੰਭੀਰ ਦੋਸ਼ ਲਗਾਏ ਸਨ। ਭਾਰਤ ਨੇ ਇਹਨਾਂ ਦੋਸ਼ਾਂ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਸੀ, ਜਿਸ ਕਾਰਨ ਦੋਵਾਂ ਦੇਸ਼ਾਂ ਦੇ ਸੰਬੰਧ ਵਿਗੜ ਗਏ ਸਨ। ਇਸ ਤੋਂ ਬਾਅਦ ਦੋਵਾਂ ਦੇਸ਼ਾਂ ਨੇ ਇੱਕ ਦੂਜੇ ਦੇ ਡਿਪਲੋਮੈਟਾਂ ਨੂੰ ਕੱਢ ਦਿੱਤਾ। ਟਰੂਡੋ ਨੇ ਬਾਅਦ 'ਚ ਇੱਕ ਜਾਂਚ ਕਮਿਸ਼ਨ ਸਾਹਮਣੇ ਮੰਨਿਆ ਕਿ ਉਹਨਾਂ ਦੀ ਸਰਕਾਰ ਕੋਲ ਭਾਰਤ ਵਿਰੁੱਧ ਕੋਈ ਠੋਸ ਸਬੂਤ ਨਹੀਂ ਹਨ। ਉਹਨਾਂ ਨੇ ਇਹ ਵੀ ਮੰਨਿਆ ਹੈ ਕਿ ਉਸ ਦੇ ਦੁਆਰਾ ਲਗਾਏ ਗਏ ਦੋਸ਼ ਸਿਰਫ ਖੁਫੀਆ ਜਾਣਕਾਰੀ ਤੇ ਆਧਾਰਿਤ ਸਨ, ਨਾ ਕਿ ਸਾਬਤ ਹੋਏ ਤੱਥਾਂ ਤੇ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਕੈਨੇਡੀਅਨ ਅਧਿਕਾਰੀ ਸਮੇਂ-ਸਮੇਂ ਤੇ ਭਾਰਤ ਦਾ ਦੌਰਾ ਕਰ ਰਹੇ ਨੇ ਤੇ ਹਰਦੀਪ ਸਿੰਘ ਨਿੱਜਰ ਕਤਲकांਡ ਮਾਮਲੇ ਦੇ ਨਾਲ ਜੁੜੀ ਤਫਤੀਸ਼ ਹਜੇ ਵੀ ਜਾਰੀ ਹੈ। ਇਸ ਮਾਮਲੇ 'ਚ ਚਾਰ ਨੌਜਵਾਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਮਾਮਲਾ ਸੁਣਵਾਈ ਅਧੀਨ ਹੈ। ਵੈਨਕੂਵਰ 'ਚ ਸੰਘੀ ਲਿਬਰਲ ਲੀਡਰਸ਼ਿਪ ਉਮੀਦਵਾਰ ਮਾਰਕ ਕਾਰਨੀ ਕੈਨੇਡਾ 'ਚ ਰਿਹਾਇਸ਼ੀ ਨਿਰਮਾਣ ਨੂੰ ਹੁਲਾਰਾ ਦੇਣ ਦੀ ਆਪਣੀ ਪ੍ਰਸਤਾਵਿਤ ਯੋਜਨਾ ਤੇ ਚਰਚਾ ਕਰਨ ਵਾਸਤੇ ਨਿਊਜ਼ ਕਾਨਫਰੰਸ ਦੇ ਵਿੱਚ ਮੌਜੂਦ ਹੋਏ। ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆਂ ਕਾਰਨੀ ਨੇ ਇਸ ਸੰਭਾਵਨਾ ਤੇ ਟਿੱਪਣੀ ਕੀਤੀ ਹੈ ਕਿ ਲਿਬਰਲ ਪਾਰਟੀ ਵੱਲੋਂ 9 ਮਾਰਚ ਨੂੰ ਆਪਣਾ ਨਵਾਂ ਨੇਤਾ ਚੁਣਨ ਤੋਂ ਥੋੜ੍ਹੀ ਦੇਰ ਬਾਅਦ ਇੱਕ ਸੰਘੀ ਚੋਣ ਬੁਲਾਈ ਜਾ ਸਕਦੀ ਹੈ। ਉਹਨਾਂ ਨੇ ਚੱਲ ਰਹੇ ਅਮਰੀਕੀ ਟੈਰਿਫ ਖਤਰੇ ਦੇ ਜਵਾਬ ਤੇ ਵੀ ਚਰਚਾ ਕੀਤੀ।
We have a housing crisis in Canada, and we need to address it. And in order to address the housing crisis, we need to build a lot of homes, just under 4 million homes over the course of the next decade. And there's a series of programs that are being put in place by the federal government, support by provinces and municipalities that are going to help that. But in order really to achieve those objectives, like many of the changes we're going to need to do in Canada, we need innovation. We need to build in a different way. And this is an example of modular housing. It builds on research that's been done here in Vancouver at University of British Columbia. And just to put this in context, we can speed up, increase speeds by 20 to 50%, reduce waste by almost 50% in the construction process, reduce emissions over the course of the production process and the lifetime of the building by 20%, and really Get housing for people more rapidly, more efficiently, more cheaply, again, cost reductions of over 25%, and build true Canadian technology that not just serves Canadians here, but ultimately serves around the world. Alors, c'est fondamental afin d'atteindre nos objectifs. Discussions with the Americans, the demands of the Americans change, or at least of the president, change on an almost daily basis, as do the timelines. The government is currently engaged in direct discussions with the Trump administration. You never take a decision before you need to take a decision. And so nothing is pre-wired. Let's see what the situation is in the middle of March and do what is best for Canadians. And the government will do what's best for Canadians. If Parliament needs to be recalled for certain reasons, it will be. If it makes sense to get a strong mandate at that point, that is what will follow. But make no mistake, and I think this is a message for the United States, is that Canadians, and I'm not speaking about leadership contenders, I'm not speaking about current governments, federal or provincial, Canadians are united on this issue. Canadians have a strong sense of resolve. We're going to stand up collectively for Canada, and we're going to build our economy here in Canada first and foremost. And we'll see what arrangements we come with the Americans when we get to the table. Okay, so I will run in the next election, irrespective, just to be absolutely clear, irrespective of the outcome of the leadership election, I would hope to win that seat. So irrespective of what happens in the general election, I will serve my entire term as an MP. If I am elected, if I'm given the confidence of the voters wherever I run. I am a politician. I'm <laughs> running for the leadership. I will run to be selected as a candidate, and I would just make the following observation, which is that what is happening is Canadians are listening to the message that we're sending out, a positive message about building the economy, moving forward, message standing up to the Americans, getting the best deal for Canada, but also changing our trading partners, building one Canadian economy, is that more and more seats are becoming attractive. In other words, Canadians are rallying behind the Liberal Party. That gives us a tremendous responsibility in order to deliver to them, and I look forward to standing in the location that's appropriate, where appropriate. I have ties. Maybe I'll just say one more thing, which is I have many ties in this country. I grew up in Alberta. I was born in the North. My parents are from British Columbia. My family, a good part of my family lives there. I lived in Toronto. I live in Ottawa. I have many, many ties, and obviously I would be a local MP, but also my intention is to win this leadership, to become Prime Minister, and to represent all Canadians.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।